ਪੰਜਾਬ ਵਿੱਚ ਲਗਾਤਾਰ ਸੜਕੀ ਹਾਦਸਿਆਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਉਸ ਦੇ ਚਲਦੇ ਹੀ ਫਰੀਦਕੋਟ 'ਚ ਦੇਰ ਰਾਤ ਇੱਕ ਸੜਕੀ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਪਹਿਲਾਂ ਫਰੀਦਕੋਟ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਸਥਿਤੀ ਗੰਭੀਰ ਹੋਣ ਕਰਕੇ ਬਠਿੰਡਾ ਦੇ ਏਮਜ਼ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਪੂਰੀ ਜਾਣਕਾਰੀ ਮੁਤਾਬਿਕ ਫਰੀਦਕੋਟ ਦੇ ਸਾਦਿਕ ਰੋਡ ਤੇ ਦੇਰ ਰਾਤ ਇੱਕ ਟਰੈਕਟਰ ਟਰਾਲੀ ਝੋਨੇ ਦੀਆਂ ਬੋਰੀਆਂ ਨਾਲ ਭਰ ਕੇ ਜਾ ਰਹੀ ਸੀ, ਜਿਸ ਨਾਲ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਕਾਰ ਦੀ ਟੱਕਰ ਹੋ ਗਈ, ਜਿਸ ਦੀ ਸਾਰੀ ਘਟਨਾ ਤੇ ਇਹ ਦਰਦਨਾਕ ਹਾਦਸੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਪਵਨ ਕੁਮਾਰ ਜੀ।
ਪਵਨ ਜੀ, ਰਾਤ ਕੀ ਗੱਲ ਹੋਈ ਸੀ?
ਰਾਤ ਨਾ ਅਸੀਂ ਇੱਥੋਂ ਜਦੋਂ ਗੁਜ਼ਰੇ ਹਾਂ, ਅੱਗੋਂ ਨਾ ਗੱਡੀ ਬੜੀ ਤੇਜ਼ ਆਈ ਹੈ ਜੀ, ਜਿਹਦਾ ਐਕਸੀਡੈਂਟ ਹੋਇਆ। ਅਸੀਂ ਥੋੜ੍ਹੀ ਵਾਰੀ ਟੱਪੇ ਤੇ ਬੇਟਾ ਚਲਾਈ ਜਾਂਦੇ, ਉਹਨਾਂ ਕਹਿੰਦੇ ਨੇ ਵੀ ਗੱਡੀ ਬੜੀ ਤੇਜ਼ ਟੱਪੀ ਹੈ, ਤੇ ਨਾਲ ਦੀ ਨਾਲ ਹੀ ਉਦੋਂ ਇਹ ਪਤਾ ਲੱਗਾ ਬੈਕ ਸੀਟ ਦੇ ਵਿੱਚ ਚੰਗਿਆੜੇ ਨਿਕਲੇ ਆ। ਮੈਂ ਕਿਹਾ ਗੱਡੀ ਵਾਪਸ ਮੋੜ ਲਾ। ਅਸੀਂ ਲਿਆਏ ਤੇ ਜਦੋਂ ਫਿਰ ਕੀ ਕਹਿੰਦੇ ਆ ਵੇਖਿਆ ਵੀ ਐਕਸੀਡੈਂਟ ਹੋਇਆ ਪਿਆ ਜੀ। ਤੇ ਫਿਰ ਵਿੱਚੋਂ ਅਸੀਂ ਬੰਦੇ ਬਾਹਰ ਕੱਢੇ ਖਿੱਚ ਖੁੱਚ ਕੇ ਜੀ। ਵਿੱਚੋਂ ਦੋ ਬੰਦੇ ਤਾਂ ਮੌਕੇ 'ਤੇ ਡੈਥ ਹੋ ਗਈ ਜੀ। ਜਿਹੜੀ ਲੇਡੀ ਸੀ ਉਹ ਸਹਿਕਦੀ ਸੀ, ਉਹਨੂੰ ਅਸੀਂ ਲੈ ਕੇ ਗਏ ਮੈਡੀਕਲ 'ਤੇ। ਹਾਂਜੀ, ਉਹ ਗੰਭੀਰ ਸੀ ਪਰ ਬਚ ਗਈ। ਪਰ ਇੱਕ ਜਿਹੜਾ ਮੁੰਡਾ ਸੀਗਾ ਤੇ ਉਹ ਬਚ ਗਿਆ ਜੀ ਵਿੱਚੋਂ, ਉਹਨਾਂ ਦਾ ਭਤੀਜਾ ਹੀ ਸੀਗਾ, ਦੋ ਦੇ ਚਾਚੇ ਸੀ ਨਾਲ ਜੀ, ਉਹਨਾਂ ਦੇ ਕਹਿਣ ਦੇ ਮੁਤਾਬਕ।
ਕਿਵੇਂ ਮੌਕੇ ਤੇ ਕਿਵੇਂ ਡੈੱਡ ਬੋਡੀਆਂ ਕੱਢੀਆਂ, ਕਿਵੇਂ ਲੜਕੀ ਕੱਢੀ, ਕਿਵੇਂ ਕੀ ਕੁਛ ਹੋਇਆ ਸਰ?
ਜਿਹੜੀ ਉਹ ਲੇਡੀ ਸੀਗੀ, ਉਹ ਸਾਨੂੰ ਵੇਖਿਆ ਵੀ ਉਹਦੇ ਲਾਲ ਚੂੜਾ ਵੀ ਪਾਇਆ ਸੀ, ਲਾਲ ਰੰਗ ਦਾ ਸੂਟ ਸੀ, ਵੀ ਸ਼ਾਇਦ ਹੋ ਸਕਦਾ ਵਿਆਹ ਥੋੜ੍ਹਾ ਚਿਰ ਹੋ ਗਿਆ ਹੋਵੇ ਨਹੀਂ। ਉਹਨੂੰ ਅਸੀਂ ਖਿੱਚ ਕੇ ਬਾਹਰ ਕੱਢਿਆ ਜੀ ਮਸਾਂ, ਨਾਲ ਦੂਜੇ ਮੁੰਡਿਆਂ ਦੀ ਸਹਾਇਤਾ ਲੈ ਲਈ ਫਿਰ ਮੈਂ ਜੀ। ਖਿੱਚ ਕੇ ਬਾਹਰ ਕੱਢੇ ਤੇ ਜਿਹੜੇ ਦੂਜੇ ਬੰਦੇ ਸੀਗੇ ਉਹ ਸਾਡੇ ਕੋਲ ਨਿਕਲੇ ਨਹੀਂ ਗੇ ਜੀ, ਕਿਉਂਕਿ ਉਹ ਉਹਨਾਂ ਦੀ ਡੈਥ ਹੋ ਚੁੱਕੀ ਸੀ।
ਲੜਕੀ ਲੈ ਕੇ ਚਲੇ ਗਏ?
ਹਾਂ, ਲੜਕੀ ਨੂੰ ਅਸੀਂ ਲੈ ਕੇ ਮੁੜ ਕੇ ਪੁਲਿਸ ਦਾ ਜੈਦੀਪ ਜਿਹੜਾ SHO ਉਹ ਵੀ ਆ ਗਿਆ ਜੀ, ਤੇ ਉਹਨੇ ਆਖਿਆ ਵੀ ਤੁਸੀਂ ਇਹਨੂੰ ਫਟਾਫਟ ਲੈ ਜਾਓ ਜੀ। ਅਸੀਂ ਜਾ ਕੇ ਦਾਖਲ ਕਰਾਇਆ, ਪਰ ਉਹ ਤੜਕੇ ਪਤਾ ਲੱਗਿਆ ਵੀ ਉਹ ਲੇਡੀ ਦੇ ਜਿਹੜੀ ਸੀਗੀ ਉਹਨੂੰ ਬਠਿੰਡੇ ਰੈਫਰ ਕਰਤਾ, ਪਰੰਤੂ ਬਚ ਗਈ ਹੈ ਜੀ।
ਸਰ, ਇਹ
ਕਾਰ ਦੀ ਘਟਨਾ ਹੋਈ ਹੈ ਸਰ, ਕਿਸ ਤਰ੍ਹਾਂ ਹੋਈ ਹੈ?
ਬੀਤੀ ਰਾਤ ਥਾਣਾ ਸਿਟੀ 2 ਫਰੀਦਕੋਟ ਨੂੰ ਇਤਲਾਹ ਮਿਲੀ ਸੀ ਕਿ ਸਾਦਕ ਰੋਡ ਤੇ ਇੱਕ ਕਾਰ ਅਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਹੈ, ਜੋ ਮੌਕੇ ਤੇ ਜਾ ਕੇ ਦੇਖਿਆ ਗਿਆ ਤਾਂ ਦੋ ਆਦਮੀਆਂ ਦੀ ਮੌਕੇ ਤੇ ਡੈਥ ਹੋ ਗਈ ਸੀ ਔਰ ਇੱਕ ਔਰਤ ਸੀਰੀਅਸ ਹਾਲਤ ਵਿੱਚ ਜ਼ਖਮੀ ਸੀ, ਜਿਸ ਨੂੰ 108 ਐਂਬੂਲੈਂਸ ਦੀ ਮਦਦ ਨਾਲ ਮੈਡੀਕਲ ਕਾਲਜ ਫਰੀਦਕੋਟ ਦਾਖਲ ਕਰਵਾਇਆ ਗਿਆ ਹੈ ਤੇ ਹੁਣ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਵਾਰਸਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਸਰ, ਪਤਾ ਲੱਗ ਸਕਦਾ ਕਿਸ ਤਰ੍ਹਾਂ ਹੋਈ ਹੈ ਘਟਨਾ ਇਹ?
ਇਹ ਕਾਰ ਫਰੀਦਕੋਟ ਤੋਂ ਸਾਦਕ ਰੋਡ ਨੂੰ ਜਾ ਰਹੀ ਸੀ ਤੇ ਟਰੈਕਟਰ ਵੀ ਸਾਦਕ ਰੋਡ ਨੂੰ ਹੀ ਜਾ ਰਿਹਾ ਸੀਗਾ। ਇਹ ਪਿੱਛੋਂ ਤੇਜ਼ ਰਫ਼ਤਾਰ ਕਾਰ ਹੋਣ ਕਰਕੇ ਟਰਾਲੀ ਵਿੱਚ ਪਿਛਲੀ ਸਾਈਡ 'ਚ ਵੱਜੀ।
ਤੇਜ਼ ਰਫ਼ਤਾਰ। ਸਰ, ਕੁੱਲ ਕਿੰਨੇ ਬੰਦੇ ਸੀ ਕਾਰ 'ਚ?
ਕੁੱਲ ਚਾਰ ਜਣੇ ਸੀਗੇ, ਇੱਕ ਔਰਤ ਤੇ ਤਿੰਨ ਲੜਕੇ ਸੀ।
ਕਿਹੜੇ ਏਰੀਏ?
ਸਾਦਕ ਰੋਡ ਫਰੀਦਕੋਟ।
ਇਹ ਕਿੱਥੋਂ ਦੇ ਰਹਿਣ ਵਾਲੇ, ਕੁਛ ਪਤਾ ਜੀ?
ਇਹ ਪਿੰਡ ਕੰਮਿਆਣੇ ਦੇ ਰਹਿਣ ਵਾਲੇ ਆ ਤੇ ਔਰਤ ਬਾਰੇ ਪਤਾ ਕੀਤਾ ਜਾ ਰਿਹਾ ਕਿ ਕਿੱਥੋਂ ਦੀ ਰਹਿਸ਼ ਸੀ।
प्रॉपर्टी बेचने और खरीदने के लिए संपर्क करें फेयर डील प्रॉपर्टीज।